ਤੁਸੀਂ ਇੱਥੇ ਸੇਵਾ ਕਰੋ, ਸੇਵਾ ਸੰਭਾਲ ਕਰੋ। ਤੇ ਅਸੀਂ ਜਿਹੜੇ ਦੇਵਤਾ ਨੂੰ ਦੰਡ ਦਿੰਦੇ ਆ, ਜਾ ਕੇ ਜ਼ਾਲਮਾਂ ਦਾ ਨਾਸ਼ ਕਰਦੇ ਆ। ਤੇ ਉਹ ਟਾਈਮ ਵਡੇਰੀ ਉਮਰ ਵੇਖ ਕੇ ਬਾਬਾ ਦੀਪ ਸਿੰਘ ਜੀ।
ਇਹ ਫਿਰ ਪਿੰਡ ਇਹ ਰੋਡ ਨੂੰ ਪਹਿਲਾਂ ਪਿੰਡ
ਇੱਥੋਂ ਪਹਿਲਾਂ ਬੂਆ ਪਾਰ ਕਰ ਜਾਣਾ, ਫਿਰ ਪਿੰਡ ਦੇ ਬਾਹਰ ਵਾਲੀ ਸ਼ਮਸ਼ਾਨ ਘਾਟ ਥਾਣੀ ਜਾ ਕੇ ਫਿਰ ਪਿੰਡ ਦੇ ਬਾਹਰ।
ਮਾਨਿਓ ਸੂਰਮਾ ਅਬ ਜੂਝਨ ਕੋ ਦਾਉ, ਜੇ ਜੀਵੈ ਪਤ ਪਤੀ ਜਾਏ, ਸਭ ਹਰਾਮ ਦੇਤਾ ਕੁਛ ਖਾਏ। ਮਰਨਾ ਮਨਸਾ ਤੋਰਿਆ ਹੱਥ ਜੇ ਹੋਵਾ ਮਰਨਾ ਪ੍ਰਵਾਨੋ। ਬਾਬਾ ਦੀਪ ਸਿੰਘ ਅਨੋਖੇ ਸ਼ਹੀਦ। ਜਦੋਂ ਕਹਿੰਦੇ ਆ, ਕਈ ਵਾਰਾਂ ਕਈਆਂ ਨੂੰ ਇਹ ਵੀ ਗੱਲ ਚੁੱਭਦੀ ਆ ਕਿ ਅਨੋਖੇ ਸ਼ਹੀਦ, ਅਨੋਖੇ ਸ਼ਹੀਦ। ਰਾਗੀ ਸਿੰਘ ਸਾਡੇ ਕੋਲ ਪਹੁੰਚੇ ਆ, ਮੋੜ ਮੁੜਦਿਆਂ ਕੀਰਤਨ ਪ੍ਰਾਰੰਭ ਹੋ ਜਾਵੇਗਾ। ਬੜਾ ਸੰਜੋਗ, ਕਿਉਂਕਿ ਮਾੜੇ ਮੋਟੇ ਕਾਰਜ ਜਦੋਂ ਵਿਆਹ ਆਰੰਭਿਆ ਹੁੰਦਾ ਨਾ ਕੋਈ ਕਾਰਜ, ਤੇ ਉਹਦੇ ਵਿੱਚ ਕੋਈ ਨਾ ਕੋਈ ਪਰਿਵਾਰ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ, ਪਰ ਫੇਰ ਵੀ ਸਾਰਿਆਂ ਨੂੰ ਚੰਗੇ ਜਿਹੜੇ ਗੁਰੂ ਸਾਹਿਬ ਜੀ ਦੀ ਸ਼ਰਨ ਲੈ ਕੇ ਚੱਲ ਰਹੇ ਆ, ਗੁਰੂ ਦਾ ਆਸਰਾ ਲੈ ਕੇ ਗੁਰੂ ਸਾਹਿਬ ਜੀ ਨੂੰ ਨਮਨ ਬੇਨਤੀਆਂ ਕਰਕੇ ਆਪਣਾ ਜਨਮ ਸਫਲਾ ਕੀਤਾ। ਭਾਈ, ਬਹੁਤ ਬਹੁਤ ਆਪ ਵਡਭਾਗੇ ਹੋ ਜੋ ਹੁਣ ਗੱਤਕੇ ਦੇ ਜੌਹਰ ਵੀ ਨਾਲ ਨਾਲ ਹੋ ਰਹੇ ਜੇ। ਟਰੈਕਟਰਾਂ ਵਾਲਿਆਂ ਨੂੰ ਬਾਰ-ਬਾਰ ਬੇਨਤੀ ਆ, ਨਹੀਂ ਕਰਨੀ, ਕਿਉਂਕਿ ਕਾਹਲੀ ਕੀਤਿਆਂ ਨੁਕਸਾਨ ਹੁੰਦਾ ਵਾ। ਇੱਕ ਦੁਬਿਧਾ 'ਚ ਨਹੀਂ ਪੈਣਾ ਕਿ ਮੈਂ ਉਹਨੂੰ ਕੱਟ ਲਾਂ, ਮੈਂ ਇੱਕ ਕਣਕ ਤੋਂ ਨਹੀਂ ਲੰਘਾ ਲਾਂ। ਪ੍ਰਬੰਧਕਾਂ ਦੇ ਸਹਿਮਤੀ ਦੇ ਨਾਲ ਚੱਲਣਾ ਕਰੋ, ਕਾਹਲੀ ਨਾ ਕਰੋ, ਭੀੜ ਨਾ ਚਲੋ ਤੇ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਬਾਬਾ ਦੀਪ ਸਿੰਘ ਜੀ ਨੂੰ ਜੋ ਯਾਦ ਕਰਦੇ ਆ, ਚੁਪਹਿਰੇ ਤੇ ਜਾਂਦੇ ਆ ਤੇ ਉੱਥੇ ਜਾ ਕੇ ਵੀ ਅਰਦਾਸ ਬੇਨਤੀਆਂ ਕਰਦੇ ਆ। ਤੇ ਹੁਣ ਵੀ ਅੱਜ ਵੀ ਸਮਝ ਲਓ ਕਿ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਨੂੰ ਸਮਰਪਿਤ ਹੋਣ ਵਾਸਤੇ ਪ੍ਰਬੰਧਕਾਂ ਦੇ ਨਾਲ ਸਹਿਮਤੀ ਦੇ ਨਾਲ ਚੱਲਣਾ ਕਰੋ, ਕਾਹਲੀ ਨਾ ਕਰਿਓ, ਧੀਰਜ ਨਾਲ ਚੱਲੋ ਤੇ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਬਾਬਾ ਦੀਪ ਸਿੰਘ ਜੀ ਨੂੰ ਜੋ ਆਪਾਂ ਯਾਦ ਕਰਦੇ ਆ, ਚੁਪਹਿਰੇ ਤੇ ਜਾਂਦੇ ਆ ਤੇ ਉੱਥੇ ਜਾ ਕੇ ਵੀ ਅਰਦਾਸ ਬੇਨਤੀਆਂ ਕਰਦੇ ਆ। ਤੇ ਹੁਣ ਵੀ ਅੱਜ ਵੀ ਸਮਝ ਲਓ ਕਿ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੋਣ ਵਾਸਤੇ ਆਪਾਂ ਸਾਰੇ ਇਕੱਤਰ ਹੋਏ ਆ ਤੇ ਪ੍ਰਬੰਧਕਾਂ ਦੇ ਮੀਟਰ ਦੇ ਨਾਲ ਚੱਲੋ। ਮੋਟਰਸਾਈਕਲ, ਟਰੈਕਟਰ, ਲਾਈਨ ਨਹੀਂ ਕਿਸੇ ਨੇ ਭੰਨਣੀ। ਗੱਤਕੇ ਦੇ ਜੌਹਰ ਹੋਣਗੇ ਜਾਂ ਪੜਾਵਾਂ ਤੇ ਜਲ ਪਾਣੀ ਵਰਤੇਗਾ, ਜਦੋਂ ਸਾਨੂੰ ਹੋਏ ਉਦੋਂ ਹੀ। ਉਹ ਫੇਰ ਇਹੋ ਹੀ ਵਾਰ-ਵਾਰ ਬੇਨਤੀ ਹੈ ਭਾਈ, ਪ੍ਰਬੰਧਕਾਂ ਦੇ ਨਾਲ ਹੀ ਚੱਲਣਾ, ਕਾਹਲੀ ਨਹੀਂ ਕਰਨੀ, ਮੋਟਰਸਾਈਕਲ ਗਾੜੀ ਨਹੀਂ ਲੰਘਾਉਣੇ, ਸਿਰ ਨੰਗਾ ਕਰਕੇ ਗੁਰੂ ਸਾਹਿਬ ਨੇ ਤਾਂ ਬਾਣੀ ਅੰਦਰ ਦਾ ਧਾਰਾ, ਉਹ ਤੇ ਜਾਣੋ ਨਹੀਂ ਹਮਾਰਾ। ਜੇ ਬਾਣੀ ਦਾ ਅਸਰ ਸੰਸਾਰ ਤਾਂ ਹੀ ਹੋਵੇਗਾ ਕਿ ਆਪਾਂ ਗੁਰੂ ਸਾਹਿਬ ਦੇ ਬਚਨ ਮੰਨਾਂਗੇ ਤੇ ਕਿਰਪਾ ਕਰਨੀ, ਸਹਿਯੋਗ ਦੇਣਾ। ਸਤ ਸੰਗਤ ਕਿਆਸੀ ਜਾਹਲੀਆਂ, ਜਿੱਥੈ ਇੱਕੋ ਨਾਮ ਵਖਾਣੀਆਂ। ਸਤ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਹੈ, ਜਿੱਥੇ ਵਰਤਿਆ ਜਾਂਦਾ ਹੈ। ਸੋ ਆਓ, ਕੀਰਤਨੀ ਸਿੰਘ ਤਿਆਰ ਬਰ ਤਿਆਰ ਹੋ ਗਏ ਆ। ਗੱਜ ਕੇ ਜੈਕਾਰਾ ਗਜਾਏ, ਫਤਿਹ ਪਾਏ, ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਹੈ। ਜੇ ਕੋਈ ਲਫ਼ਜ਼ ਵਾਧਾ ਘਾਟਾ ਬੋਲਿਆ ਗਿਆ ਹੋ, ਸਭ ਤੋਂ ਬਖਸ਼ਣ ਯੋਗ ਹੈ। ਬੋਲੋ ਸਾਹਿਬ ਦਾ ਸ਼ਹੀਦ ਦੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਗੁਰੂ ਪਿਆਰੇ, ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡੇ ਵਿੱਚ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ, ਸਤਿਗੁਰੂ ਜੀ ਦੀ ਅਗਵਾਈ ਹੇਠ ਸਾਡੇ ਸਤਿਕਾਰਯੋਗ ਭਾਈ ਗੁਲਜ਼ਾਰ ਸਿੰਘ ਜੀ ਬੇਅੰਤ ਮਾਇਆ ਹਾਜ਼ਰ ਕਰਵਾਉਂਦੇ ਆ। ਤੇ ਨਗਰ
ਰਾਜਾਨ ਰਾਜ ਪਾਨਾਨ ਪਾਨ ਦੇਵਾਨ ਦੇਵ ਉਪਮਾ। ਛਤਰਧਾਰੀ ਛਤਰੀ ਪਤ ਸੈਲ ਰੂਪ ਚਿਤ ਨਾਥ, ਸੋਹਣੀ ਕਰ ਛਾਇਆ ਪਰ ਪਤ ਕਰ। ਇਕ ਨਾਥ ਬਿਸ਼ੰਬਰ ਬੇਗਨਾਥ ਬਾਲਾ ਕਰ, ਬਾਜੀਗਰ ਬਨ ਕਰ। ਰਾਜਨ ਕੇ ਰਾਜਾ, ਰਾਜਨ ਕੇ ਮਹਾਰਾਜਾ।
ਆਓ, ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਹੱਥ ਜੋੜ ਕੇ। ਖੜੇ ਹਾਂ ਸਵਾਲੀ ਹੱਥ ਜੋੜ ਕੇ, ਖੜੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ ਬੰਦਗੀ ਦੀ ਦਾਤ ਝੋਲੀ ਪਾ ਦੇ।
ਸੰਗਤ ਬੜੀ ਥੋੜ੍ਹੀ ਆ।
ਵਾਰੀ ਤੋਂ ਬੇਗਾਨਾ ਕੋਈ ਦਿਸੇ ਨਾ, ਜੀ ਦੋਵੇਂ ਹੱਥ ਜੋੜੀਏ। ਵਾਰੀ ਤੋਂ ਬੇਗਾਨਾ ਕੋਈ ਦਿਸੇ ਨਾ, ਜੀ ਦੋਵੇਂ ਹੱਥ ਜੋੜੀਏ।
ਉਧਰ ਢਪਈ ਸੀ, ਉਧਰ ਬਾਬੇ ਦਵਾਣੇ ਸੀ।
ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ। ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ। ਤੇਰੇ ਭਾਣੇ ਵਿੱਚ
ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ। ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ।
ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਚੜ੍ਹਦੀ ਕਲਾ।
ਆ ਗਏ ਦੁਆਰੇ ਤੇਰੇ ਥੱਕ ਹਾਰ ਕੇ, ਆ ਦੁਨੀਆ ਦੁੱਖਾਂ ਨਾਲ ਮੱਥਾ ਮਾਰ ਕੇ। ਸਾਡੇ ਵੀਰ ਜੀ 50 ਲੱਖ ਰੁਪਏ ਮਾਣ ਬਖਸ਼ਦੇ ਨੇ, ਸਤਿਗੁਰੂ ਚੜ੍ਹਦੀ ਕਲਾ ਰੱਖਣ, ਮਨੋਕਾਮਨਾ ਪੂਰੀ ਕਰਨ। ਆ ਹੋਰ ਦੁੱਖ ਦੱਸਾਂ, ਦੱਸ ਕਿਹੜਾ ਦਾਤਿਆ। ਹੋਰ ਦੁੱਖ ਦੱਸਾਂ, ਦੱਸ ਕਿਹੜਾ ਦਾਤਿਆ। ਮਿਹਰ ਕਰੀਂ ਸੰਗਤਾਂ ਤੇ ਮਿਹਰਾਂ ਵਾਲਿਆ ਦਾਤਾ, ਆ ਮਿਹਰ ਰੱਖੀਂ ਸੰਗਤਾਂ ਤੇ ਮਿਹਰਾਂ ਵਾਲਿਆ।
ਬਾਰ ਬਾਰ ਡੁੱਬਦੇ ਨੇ ਕਈ ਆਸ਼ੂਤੋਸ਼ ਪਨਿਆਰੇ ਨੀ, ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ
ਸਰਕਾਰੇ ਨੀ, ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ।
ਉਹ ਸਭ ਖੇਡ ਏ ਤੇ ਪੈਸੇ ਦੀ, ਕੋਈ ਕਦਰ ਨਹੀਂ ਇੱਥੇ ਹੁਨਰਾਂ ਦੀ। ਤੇਰੇ ਕਾਤਲ ਖੁੱਲ੍ਹੇ ਫਿਰਦੇ ਨੇ, ਇੱਥੇ ਕਹਿ ਦੇ ਸਾਨੂੰ ਉਮਰਾਂ ਦੀ। ਹੋ ਸਭ ਖੇਡ ਏ ਤੇ ਪੈਸੇ ਦੀ, ਕੋਈ ਕਦਰ ਨਹੀਂ ਇੱਥੇ ਹੁਨਰਾਂ ਦੀ। ਤੇਰੇ ਕਾਤਲ ਖੁੱਲ੍ਹੇ ਫਿਰਦੇ ਨੇ, ਸਾਨੂੰ ਕਹਿ ਦੇ ਇੱਥੇ ਉਮਰਾਂ ਦੀ। ਕਈ ਜੇਲ੍ਹਾਂ ਦੇ ਵਿੱਚ ਰੁਲਦੇ ਨੇ ਭੁੱਲਰ ਜਿਹੇ ਵਿਚਾਰੇ ਨੀ, ਬਸ ਏਸੇ
ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ, ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ।
ਤੋਂ ਜਾਵੇ, ਧੰਨ ਧੰਨ ਬਾਜਾਂ ਵਾਲਿਆ।
ਮਹਿਮਾ ਆਪ ਦੀ ਮੈਥੋਂ ਨਾ ਲਿਖੀ ਜਾਵੇ, ਧੰਨ ਧੰਨ ਬਾਜਾਂ ਵਾਲਿਆ। ਮਹਿਮਾ ਆਪ ਦੀ ਮੈਥੋਂ ਨਾ ਲਿਖੀ ਜਾਵੇ, ਧੰਨ ਧੰਨ ਬਾਜਾਂ ਵਾਲਿਆ।
ਹੋ ਗਿੱਦੜਾਂ ਤੋਂ ਸ਼ੇਰ ਬਣਾਏ, ਚਿੜੀਆਂ ਤੋਂ ਬਾਜ ਤੁੜਾਏ। ਗਿੱਦੜਾਂ ਤੋਂ ਸ਼ੇਰ ਬਣਾਏ, ਚਿੜੀਆਂ ਤੋਂ ਬਾਜ ਤੁੜਾਏ। ਜੀਵਨ ਦਾ ਢੰਗ ਦੱਸਿਆ, ਦੱਸਿਆ ਹੈ ਜੰਗ ਦੱਸਿਆ। ਜੀਵਨ ਦਾ ਢੰਗ ਦੱਸਿਆ, ਕਰਨਾ ਕਿਵੇਂ ਜੰਗ ਦੱਸਿਆ। ਜੀਵਨ ਦਾ ਢੰਗ ਦੱਸਿਆ, ਕਰਨਾ ਕਿਵੇਂ ਜੰਗ ਦੱਸਿਆ। ਉਹ ਕਿੱਡਾ ਹਾਥੀ ਮੂਹਰੇ ਕਾਣੇ ਤੇ ਖਲੋਇਆ, ਤੇਰੇ ਜਿਹਾ ਬਾਜਾਂ ਵਾਲਿਆ ਗੁਰੂ ਹੋਰ ਨਾ ਕੋਈ ਜੱਗ ਉੱਤੇ ਹੋਇਆ। ਤੇਰੇ ਜਿਹਾ ਬਾਜਾਂ ਵਾਲਿਆ
ਗੁਰੂ ਹੋਰ ਨਾ ਕੋਈ ਜੱਗ ਉੱਤੇ ਹੋਇਆ, ਤੇਰੇ ਜਿਹਾ ਬਾਜਾਂ ਵਾਲਿਆ ਗੁਰੂ ਹੋਰ ਨਾ ਕੋਈ ਜੱਗ ਉੱਤੇ ਹੋਇਆ, ਤੇਰੇ ਜਿਹਾ ਬਾਜਾਂ ਵਾਲਿਆ।
ਕਬੂਤਰਾਂ ਦੇ ਕਸਮਾਂ ਖਾਣ ਪਹਾੜੀਏ, ਮੱਥੇ ਤੇ ਹੋ ਕੰਦਾ ਪਸੀਨਾ ਲੈਂਦੇ ਰਾਤੇ।